ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ ਜੀ, ਟੌਪਿਕ ਸੀਗਾ ਆਪਣਾ ਟਰੱਕਾਂ ਤੇ। ਟਰੱਕਾਂ ਵਾਲੇ ਬੱਸਾਂ ਵਾਲਿਆਂ ਨਾਲੋਂ ਦੁੱਖ ਵੀ ਜ਼ਿਆਦਾ ਪਾਉਂਦੇ ਆ ਤੇ ਸੁੱਖ ਵੀ ਜ਼ਿਆਦਾ ਪਾਉਂਦੇ ਆ। ਦੋਨੇ ਗੱਲਾਂ ਹੀ ਆ। ਤੁਸੀਂ ਕਹੋਗੇ ਕਿਤੇ ਸੁੱਖ ਦੀ ਗੱਲ ਵੀ ਕਰਨ ਲੱਗ ਜਾਂਦਾ ਹੈ, ਕਿਉਂਕਿ ਜਿਹੜਾ ਵੀ ਫਰੂਟ ਹੈ, ਮੰਨ ਲਓ ਕੋਈ ਵੀ ਫਰੂਟ ਹੈ, ਸਭ ਤੋਂ ਪਹਿਲਾਂ ਉਹ ਟਰੱਕਾਂ ਵਾਲੇ ਹੀ ਖਾਂਦੇ ਆ, ਕਿਉਂਕਿ ਜਿਹੜੀ ਸਟੇਟ ਨੂੰ ਜਾਂਦੇ ਆ ਉਹਨਾਂ ਨੂੰ ਪਤਾ ਹੈ ਆਹ ਸਟੇਟ ਦਾ ਆਹ ਫਰੂਟ ਮਸ਼ਹੂਰ ਹੈ। ਮੰਨ ਲਓ ਅਸੀਂ ਰਾਜਸਥਾਨ 'ਚ ਹੀ ਵੜ ਗਏ, ਰਾਜਸਥਾਨ 'ਚ ਜਿਵੇਂ ਖਰਬੂਜਾ ਹੋ ਗਿਆ, ਖਖੜੀ ਹੋ ਗਈ, ਕੱਕੜੀ ਕਹਿ ਦਿੰਦਾ ਕੋਈ, ਕੋਈ ਫੁੱਟ ਕਹਿ ਦਿੰਦਾ, ਤਰਬੂਜ ਹੋ ਗਿਆ, ਹਦਵਾਣਾ ਕਹਿ ਦਿੰਦੇ ਆ, ਮਤੀਰਾ, ਹਨਾ, ਇਹ ਚੀਜ਼ਾਂ ਵੀ ਟਰੱਕਾਂ ਵਾਲੇ ਪਹਿਲ ਦੇ ਆਧਾਰ ਤੇ ਰਾਜਸਥਾਨ 'ਚ ਮਿਲਣ ਲੱਗ ਜਾਂਦਾ। ਡੇਲਿਆਂ ਦੀ ਸਬਜ਼ੀ ਮਿਲਦੀ ਹੈ, ਹਲਦੀ ਦੀ ਸਬਜ਼ੀ ਮਿਲਦੀ ਹੈ, ਜਿਹੜੀ ਕਿ ਬੜੀ ਗੁਣਕਾਰੀ ਹੁੰਦੀ ਹੈ, ਹਨਾ। ਜਦੋਂ ਅਸੀਂ ਵੜ ਗਏ ਗੁਜਰਾਤ 'ਚ, ਗੁਜਰਾਤ 'ਚ ਫਿਰ ਅਨਾਰਾਂ ਦਾ ਟਾਈਮ 'ਚ ਤਾਂ ਅਨਾਰ ਪੱਚੀ ਤੋਂ ਤੀਹ ਰੁਪਏ ਕਿਲੋ ਹੁੰਦਾ, ਟਰੱਕਾਂ ਵਾਲੇ ਫਿਰ ਵੀਹ ਵੀਹ ਕਿਲੋ ਲੈ ਕੇ ਰੱਖ ਲੈਂਦੇ ਆ। ਕੇਲਾ ਗੁਜਰਾਤ 'ਚ ਹੁੰਦਾ, ਅੰਬ ਗੁਜਰਾਤ 'ਚ ਹੁੰਦਾ, ਬਲਸਾੜ ਵਾਲਾ ਏਰੀਆ ਸਾਰਾ ਅੰਬ ਦਾ, ਸੂਰਤ ਤੋਂ ਅੱਗੇ ਅੰਬ ਪਤਾ ਨਹੀਂ ਕਿੰਨੀਆਂ ਕੁ ਨਸਲਾਂ ਦਾ ਜਿਹੜਾ ਆਪਣੇ ਆਉਂਦਾ ਹੀ ਨਹੀਂ, ਲਾਲ ਰੰਗ ਦਾ ਅੰਬ ਆਪਣੇ ਆਉਂਦਾ ਹੀ ਨਹੀਂ, ਉਹ ਟਰੱਕਾਂ ਵਾਲਿਆਂ ਨੇ ਖਾਧਾ। ਕਿਉਂਕਿ ਕੋਈ ਟਾਈਮ ਹੁੰਦਾ ਸੀ ਜਦੋਂ ਕੇਲਾ ਆਪਣੇ ਤਾਂ ਹੁਣ ਤੋਲ ਕੇ ਵੇਚਣ ਵਿਕਣ ਲੱਗਿਆ, ਉੱਥੇ ਬਹੁਤ ਪਹਿਲਾਂ ਤੋਲ ਕੇ ਵੇਚਦੇ ਹੁੰਦੇ ਸੀ, ਜਦੋਂ ਅਸੀਂ ਟਰੱਕਾਂ ਤੇ ਕਨੈਕਟਰੀ ਕਰਦੇ ਹੁੰਦੇ ਸੀ। ਉਦੋਂ ਐਂ ਹੁੰਦਾ ਸੀਗਾ ਵੀ ਪੰਜਾਹ ਪੈਸੇ ਦਾ ਦੋ ਕਿੱਲੋ, ਪੰਜਾਹ ਪੈਸੇ ਦਾ, ਰੁਪਈਏ ਦਾ ਢਾਈ ਕਿੱਲੋ ਐਂ ਵਿਕਦਾ ਸੀ। ਬਹੁਤ ਟਾਈਮ ਤੱਕ ਉੱਥੇ ਰੁਪਈਏ ਧੇਲੀਆਂ ਚੱਲਦੇ ਰਹੇ ਆ ਬੰਬੇ ਦੇ ਅੰਦਰ। ਤੇ ਅਸੀਂ ਮੰਨ ਲਓ ਵੀ ਕੇਲੇ ਲੈ ਲਏ ਪੰਜ ਕਿੱਲੋ, ਅੰਬਾਂ ਦੀ ਪੇਟੀ ਚੱਕ ਲਈ, ਸਸਤੀ ਹੈ, ਬਾਗ ਕੋਲੇ ਰੋਕ ਕੇ ਉਹ ਜੱਟ ਵੇਚੀ ਜਾਂਦੇ ਆ, ਉੱਥੋਂ ਲੈ ਜਾਣ ਚੱਕ ਕੇ ਅੰਬ ਚੂਪਦੇ ਫਿਰ ਉਹ ਕਿਹੜਾ ਲੈਣਾ, ਲੰਗੜਾ ਲੈਣਾ, ਦੂਜਾ ਲੈਣਾ। ਅਸੀਂ ਕਹਿਣਾ ਲੰਗੜਾ ਕਾਹਤੋਂ ਲੈਣਾ ਭਰਾਵਾ, ਜਦੋਂ ਪੈਸੇ ਲਾਉਣੇ ਚੱਜ ਦਾ ਤੇ ਜਿਹੜਾ ਮਾਰੀ ਲੰਗ ਅਸੀਂ ਕੀ ਕਰਾਉਣਾ ਹੈ, ਉਹਦੀ ਤਾਂ ਹੁਣ ਕਿਸਮਤ ਮਾੜੀ ਵਿਚਾਰੇ ਦੀ, ਉਹ ਤਾਂ ਲੰਗੜਾ ਹੋਇਆ ਹੀ, ਅਸੀਂ ਨਹੀਂ ਲੈਣਾ, ਸਾਨੂੰ ਦੂਜਾ ਦੇ। ਫਿਰ ਮਹਾਰਾਸ਼ਟਰ ਚ ਵੜ ਗਏ, ਬੰਬੇ ਵੜਾ ਪਾਓ ਬੜੀ ਮਸ਼ਹੂਰ ਚੀਜ਼ ਆ ਬੰਬੇ ਦੀ ਵੜਾ ਪਾਓ, ਚਾਹੇ ਲੱਖ ਬਣਾ ਲੈਣ ਇੱਥੇ ਵੜਾ ਤੇ ਪਾਓ, ਪਰ ਉਹ ਚੀਜ਼ ਨਹੀਂ ਬਣਦੀ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਜੇ ਮੈਂ ਗੁਜਰਾਤ ਜਾਵਾਂ ਮੈਨੂੰ ਖਿੱਚ ਕੇ ਵੜਾ ਪਾਓ ਬੰਬੇ ਲੈ ਜਾਂਦਾ। ਉਦੋਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਪੁਰਾਣੇ ਟਾਈਮ ਦੀਆਂ। ਫਿਰ ਅਸੀਂ ਜਾਂਦੇ ਹਾਂ ਬਿਹਾਰ ਨੂੰ, ਜਦੋਂ ਇੱਧਰ ਯੂਪੀ ਲੰਘ ਗਏ, ਯੂਪੀ 'ਚ ਤਾਂ ਚਲੋ ਗੰਨਾ ਬਹੁਤ ਹੈ, ਗੁੜ ਜਿਵੇਂ ਆਪਾਂ ਰੋਹ ਪੀਣੀ ਆ, ਗੁੜ ਖਾਣਾ, ਜਿੰਨਾ ਮਰਜ਼ੀ ਗਰਮ ਘੁਲਾੜੀਆਂ ਚੱਲੀ ਜਾਂਦੀਆਂ, ਸਭ ਤੋਂ ਵੱਧ ਗੁੜ ਹੈ ਯੂਪੀ 'ਚ, ਖੰਡ ਦੀਆਂ ਫੈਕਟਰੀਆਂ ਯੂਪੀ 'ਚ। ਫਿਰ ਉਦੋਂ ਅੱਗੇ ਖੰਡ ਕਿਉਂ ਮਾੜੀ ਹੈ? ਕਿਉਂਕਿ ਖੰਡ ਸਲਫਰ ਨਾਲ ਸਾਫ਼ ਕਰਦੇ ਜਿਹੜੀ ਯੂਪੀ ਵਾਲੀ ਹੈ। ਅਸੀਂ ਆਪ ਲੈ ਕੇ ਗਏ ਵੇ ਆ ਫੈਕਟਰੀਆਂ 'ਚ ਗੰਧਕ, ਜੇ ਖੁੱਲੇ ਮੂੰਹ ਨਾ ਮੂੰਹ ਪਾਟ ਜਾਂਦੇ ਆ ਉਹ।
ਜੇ ਨੰਗੇ ਮੂੰਹ ਤਰਪਾਲਾਂ ਪਾਈਏ, ਐਂ ਹਵਾ ਨਾਲ ਉੱਡ ਕੇ ਉੱਤੇ ਪੈ ਗਈ, ਬੇਸਿਆਣ ਹੋ ਜਾਂਦਾ ਬੰਦਾ, ਮੂੰਹ ਤੇ ਵੀ ਤੇੜਾਂ ਪਾੜ ਜਾਂਦੀਆਂ, ਇੰਨੀ ਗੰਦੀ ਚੀਜ਼ ਹੈ, ਉਹਦੇ ਨਾਲ ਸਾਫ਼ ਹੁੰਦੀ ਹੈ। ਤਾਂ ਪਿੱਟਦੇ ਆ ਡਾਕਟਰ ਵੀ ਖੰਡ ਨਾ ਖਾਓ, ਨਾ ਖਾਓ, ਨਾ ਖਾਓ। ਗੁੜ ਹੈ ਜਿਹੜਾ, ਹੁਣ ਕਿਹੜਾ ਗੁੜ ਭਿੰਡੀ ਨਾਲ ਸਾਫ਼ ਕਰਦਾ? ਸਭ ਕੈਮੀਕਲ ਨਾਲ ਹੁੰਦਾ। ਫਿਰ ਗੰਨਾ ਹਾਈਬ੍ਰਿਡ ਆ ਗਿਆ, ਅੱਗੇ ਵਾਲੀਆਂ ਗੱਲਾਂ ਗਈਆਂ। ਫਿਰ ਅਸੀਂ ਬਿਹਾਰ 'ਚ ਚਲੇ ਗਏ, ਬਿਹਾਰ 'ਚ ਲੀਚੀ। ਦੇਖੋ, ਸਟੇਟ ਸਭ ਤੋਂ ਮਾੜੀ ਸੀ ਤੇ ਫਰੂਟ ਸਭ ਤੋਂ ਉੱਚਾ ਸੀ। ਇੰਨੀ ਇੰਨੀ ਜਵਾਕਾਂ ਨੇ ਤੋੜ ਲਿਆਉਣੀ, ਪੰਜ ਰੁਪਈਏ ਦੇ ਦੇਣੇ, ਫੜਾ ਜਾਣੀ ਸਾਰੀ, ਕਿਉਂਕਿ ਲੀਚੀ ਦਰਖਤ ਆਮ ਹੀ ਖੜੇ ਉੱਥੇ, ਅੰਬਾਂ ਜਿੱਡੇ ਜਿੱਡੇ ਦਰਖਤ ਆ, ਲੀਚੀ ਦੇ ਗੁੱਛੇ ਹੀ ਲਮਕਦੇ ਆ। ਜਵਾਕਾਂ ਨੇ ਤਾਂ ਚੜ੍ਹ ਕੇ ਤੋੜ ਕੇ ਰੋਡ ਤੇ ਖੜ ਜਾਣਾ, ਟਰੱਕਾਂ ਵਾਲਿਆਂ ਨੂੰ ਵੇਚ ਦਿੰਦੇ ਆ। ਠੀਕ ਹੈ ਨਾ? ਲੀਚੀ ਖਾਓ। ਬਿਹਾਰ ਦਾ ਕੇਲਾ ਅਲੱਗ ਹੈ, ਐਡੇ ਐਡੇ ਕੇਲੇ ਆ। ਬੰਗਾਲ ਦੇ ਕੇਲੇ ਹੈ ਇਦੋਂ ਥੋੜੇ ਜਿਹੇ ਵੱਡੇ, ਥੋੜੇ ਜਿਹੇ ਨੀਲੇ ਰੰਗ ਜਿਹੇ, ਮੋਟੇ ਮੋਟੇ ਕੇਲੇ ਆ ਉਹ, ਉਹਨਾਂ ਦਾ ਆਪਦਾ ਟੇਸਟ ਅਲੱਗ ਹੈ। ਠੀਕ ਹੈ? ਅਨਾਨਾਸ ਬੰਗਾਲ 'ਚ ਟਰੱਕਾਂ ਵਾਲਿਆਂ ਲਈ ਜੂਸ ਫ੍ਰੀ ਨਾਲ ਲਾਇਆ ਵਾ ਵੀ ਅਨਾਨਾਸ ਦੱਸ ਕਿੰਨੇ ਲੈਣੇ ਆ, ਰੁਪਈਏ ਦੇ ਕਿੰਨੇ ਆ? ਉਦੋਂ ਰੁਪਈਏ ਦੇ ਦਸ ਆ। ਨਹੀਂ ਯਾਰ, ਪੰਦਰਾਂ ਦੇ ਤੂੰ, ਨਹੀਂ ਯਾਰ, ਐ ਨਹੀਂ ਯਾਰ, ਆਹ ਸੌਰੀ, ਦਸਾਂ ਦੇ ਦਸ, ਰੁਪਈਏ ਦਾ ਇੱਕ, ਕਿਉਂਕਿ ਕਿਸਾਨ ਦੀ ਖੇਤੀ ਤੁਹਾਨੂੰ ਪਤਾ ਹੀ ਹੈ, ਕੌਡੀਆਂ ਦੇ ਭਾਈ ਵਿਕਦੀ ਹੁੰਦੀ ਹੈ। ਉਦੋਂ ਆਪਣੇ ਅਨਾਨਾਸ ਪੱਚੀ ਪੱਚੀ ਰੁਪਈਏ ਦਾ ਹੁੰਦਾ ਸੀ ਉਹਨਾਂ ਟਾਈਮਾਂ, ਜਦੋਂ ਮੈਂ ਗੱਲ ਕਰਦਾ, ਥੋੜਾ ਬਹੁਤ ਕੱਟ ਕੇ ਪਾਉਂਦੇ ਹੁੰਦੇ ਸੀ, ਉੱਥੇ ਰੁਪਈਏ ਦਾ ਮਿਲਦਾ ਹੁੰਦਾ ਸੀ। ਅਸੀਂ ਟੂਲ ਭਰ ਲੈਣੇ ਕੱਚਿਆਂ ਦੇ, ਉਹ ਆਪੇ ਹੀ ਪੱਕਦਾ ਜਾਂਦਾ ਸੀ ਦਿਨ ਪੈ ਕੇ, ਮੂੰਹ ਪਕਾ ਦੇਣੇ ਉਹਨੇ, ਗਰਮ ਹੁੰਦਾ, ਜੂਸ ਜਿੰਨਾ ਮਰਜ਼ੀ ਪੀ ਜਾਓ। ਫਿਰ ਚਾਹ ਪੱਤੀ, ਚਾਹ ਪੱਤੀ ਬੰਗਾਲ ਦੀ, ਠੀਕ ਹੈ, ਉਵੇਂ ਤੋੜਦੀਆਂ ਬੁੜੀਆਂ ਟੋਕਰੀਆਂ ਹੀ ਮਗਰ ਪਾ ਕੇ, ਫੋਟੋਆਂ ਲਵਾਉਣੀਆਂ ਸੀ ਉੱਥੇ ਚਾਹ ਪੱਤੀਆਂ ਵਾਲੇ ਬਗਾਨ 'ਚ ਹੀ ਲਵਾਉਂਦੇ ਹੁੰਦੇ ਸੀ, ਕੈਮਰੇ ਲਈ ਫਿਰਦੇ ਹੁੰਦੇ ਸੀ ਉਹ, ਇੱਕ ਪੰਜਾਂ ਮਿੰਟਾਂ 'ਚ ਫੋਟੋ ਉਹਦੀ ਕੱਢ ਕੇ ਦੇ ਦਿੰਦੇ ਸੀ ਉਹਨਾਂ ਟਾਈਮਾਂ 'ਚ ਪ੍ਰਿੰਟ ਜਾਂ। ਤੇ ਚਾਹ ਪੱਤੀ ਤੁਸੀਂ ਪੰਜਾਹ ਰੁਪਏ ਕਿਲੋ ਤੋਂ ਲੈ ਕੇ ਤੇ ਹਜ਼ਾਰ ਰੁਪਏ ਕਿਲੋ ਤੱਕ ਸੀ। ਉਹਨਾਂ ਨੇ ਸਾਨੂੰ ਦਿਖਾਈ ਜਿਹੜੀ ਹਰੀ ਚਾਹ ਪੱਤੀ ਹੈ, ਬਿਲਕੁਲ ਹਰੀ, ਉਹਨੂੰ ਕੋਈ ਪਾਣ ਨਹੀਂ, ਕੁਛ ਨਹੀਂ, ਕੋਈ ਉਹਨੇ ਰੰਗ ਨਹੀਂ ਉਹਦੀ ਚਾਹ 'ਚ ਜੇ ਦੁੱਧ ਪਾਉਂਗੇ ਤਾਂ ਗੁਲਾਬੀ ਰੰਗ ਹੁੰਦਾ ਹੁੰਦਾ ਸੀ ਉਹਦਾ। ਉਹ ਕਹਿੰਦੇ ਆਫੀਸਰ ਪੀਂਦੇ ਆ, ਆਫੀਸਰ। ਤੇ ਆਹ ਗੱਲਾਂ ਦਾ ਪਤਾ ਨਹੀਂ ਸੀ ਕਿ ਆਪਾਂ ਵੀ ਚਾਰ ਚਾਰ ਪੰਜ ਪੰਜ ਸੌ ਰੁਪਏ ਕਿਲੋ ਤਾਂ ਆਮ ਹੀ ਲੈਣੀ ਹੈ, ਤੇ ਅਸੀਂ ਲਿਆਉਣੀ ਸੌ ਰੁਪਏ ਕਿਲੋ ਵਾਲੀ। ਟਰੱਕਾਂ ਵਾਲਿਆਂ ਨੇ, ਹਰੇਕ ਟਰੱਕ ਵਾਲਾ ਚਾਹ ਪੱਤੀ ਲਿਆਉਂਦਾ ਸੀ, ਅਨਾਨਾਸ ਲਿਆਉਂਦਾ ਸੀ, ਚੱਪਲਾਂ ਲਿਆਉਂਦਾ ਸੀ ਮੋਟੀਆਂ ਮੋਟੀਆਂ, ਤੁਹਾਡੇ ਯਾਦ ਹੋਣਗੀਆਂ, ਆਸ ਗੁਆਂਢ ਵੀ ਮੰਗਾਉਂਦੇ ਹੁੰਦੇ ਵੀ ਸਾਡੇ ਮੁੰਡੇ ਨੂੰ ਵੀ ਚੱਪਲਾਂ ਲਿਆ ਦੀ। ਫਿਰ ਹੋਟਲਾਂ ਦੇ ਉੱਤੇ ਟੇਲਰ ਬੈਠੇ ਹੁੰਦੇ ਸੀਗੇ, ਕੱਪੜੇ ਸਿਉਣ ਵਾਲੇ। ਇੱਧਰੋਂ ਜਾਂਦਿਆਂ ਨੇ ਨਾਪ ਦੇ ਜਾਣਾ, ਕੱਪੜਾ ਵੀ ਉੱਥੋਂ ਹੀ ਲੈ ਕੇ ਮੁੜਦਿਆਂ ਨੂੰ ਕੁੜਤਾ ਪਜਾਮਾ ਰੈਡੀ। ਕਦੇ ਪਿੰਡੋਂ ਕੱਪੜੇ ਨਹੀਂ ਬਣਾਏ ਸੀ, ਢਾਬਿਆਂ ਤੋਂ ਹੀ ਬਣਦੇ ਸੀ। ਸਾਡੇ ਬਾਈ ਗਾਂਧੀ ਦਾ ਹੋਟਲ ਹੁੰਦਾ ਸੀ ਗੁਹਾਟੀ ਬਾਹਰ-ਬਾਹਰ, ਤੇ ਜਾਣੀ ਸਾਰਿਆਂ ਨਾਲੋਂ ਵੱਧ ਨਜ਼ਾਰੇ ਵੀ ਟਰੱਕਾਂ ਵਾਲੇ ਲੈਂਦੇ ਸੀ।
ਇੱਕ ਵਾਰੀ ਅਸੀਂ ਤਲਾਸਰੀ ਪੈਂਦਾ ਬੰਬੇ ਦੇ ਉਰਲੇ ਪਾਸੇ, ਉੱਥੋਂ ਡਰੰਮ ਭਰੇ ਖਾਲੀ ਖਾਲੀ ਡਰੰਮ ਭਰੇ ਪਲਾਸਟਿਕ ਦੇ ਭੋਗਪੁਰ ਦੇ। ਭੋਗਪੁਰ ਸੌਸ ਬਣਦੀ ਹੈ ਟਮਾਟਰਾਂ ਦੀ, ਉੱਥੋਂ ਡਰੰਮਾਂ 'ਚ ਪੈਕ ਹੋ ਕੇ ਗਾਂਹ ਜਾਂਦੀ ਹੈ। ਤੁਸੀਂ ਇਹਨਾਂ ਦਾ ਆਪਾਂ ਨੂੰ ਪਤਾ ਆਪਣੇ ਪਿੰਡਾਂ 'ਚ ਜਿਹੜਾ ਹੁਣ ਟਮਾਟਰ ਚੱਕੀ ਦਾ ਭੋਗਪੁਰ ਜਾਂਦਾ। ਅਸੀਂ ਡਰੰਮ ਲਿਆਏ ਤਲਾਸਰੀ ਤੋਂ ਖਾਲੀ, ਉਹਨਾਂ ਦਾ ਵਜਨ ਕਿਹੜਾ ਹੁੰਦਾ, ਖਾਲੀ ਗੱਡੀ ਆਉਂਦੀ ਤਿਰੰਗੇ ਮਾਰਦੀ, ਉੱਚੇ ਹੀ ਹੁੰਦੇ ਆ ਬਸ ਉਹ। ਅਸੀਂ ਰਾਜਸਥਾਨ 'ਚ ਆ ਗਏ, ਪਾਲੀ ਤੇ ਜੋਧਪੁਰ ਦੇ ਵਿਚਾਲੇ ਕ੍ਰੈਸ਼ਰ ਹੁੰਦੇ ਸੀ, ਕਕਾਣੀ ਵੱਜਦਾ ਹੁੰਦਾ ਸੀ, ਕਕਾਣੀ ਫੀਮ ਦਾ ਅੱਡਾ ਹੁੰਦਾ ਸੀ ਉਹ ਉਹਨਾਂ ਟਾਈਮਾਂ 'ਚ। ਫੀਮ ਮਿਲਦੀ ਹੁੰਦੀ ਸਟਾਂਕ, ਉਦੋਂ ਘੱਟ ਨਹੀਂ ਦਿੰਦੇ ਸੀ ਉਹ। ਸਟਾਂਕਾਂ ਬੰਨੀਆਂ ਹੁੰਦੀਆਂ ਨੇ, ਪੰਜ ਸੌ ਦੀ ਸਟਾਂਕ, ਰੌਲਾ ਰੂਲਾ ਪਾ ਕੇ ਕੋਈ ਚਾਰ ਸੌ ਦੀ ਵੀ ਲੈ ਲੈਂਦਾ ਸੀ, ਬਣੀ ਵੀ ਤਿੰਨ ਸੌ ਦੀ ਵੀ ਦੇ ਦਿੰਦੇ ਸੀ, ਐਂ ਹੁੰਦਾ ਸੀ ਉਦੋਂ। ਜਿਵੇਂ ਆਮ ਹੀ ਟਰੱਕਾਂ ਵਾਲੇ ਮਾਲ ਖਾ ਲੈਂਦੇ ਸੀ ਫੀਮ, ਡੋਡੇ ਡੂਡੇ ਕੋਈ ਨਹੀਂ ਖਾਂਦਾ ਸੀ, ਫੀਮ ਹੀ ਖਾਂਦੇ ਸੀ ਲੋਕ। ਡੋਡਿਆਂ ਨੂੰ ਸਮਝਦੇ ਨਹੀਂ ਸੀ ਕੁਛ, ਅਗਲਾ ਕਹਿੰਦਾ ਡੋਡੇ ਤਾਂ ਪੰਜਾਹ ਰੁਪਏ ਕਿੱਲੋ ਸੀ। ਤੇ ਮੈਂ ਡੋਡੇ ਵੇਖੇ ਵੀ ਨਹੀਂ ਸੀ ਕਿਸੇ ਟਰੱਕ 'ਚ, ਫੀਮ ਹੀ ਵੇਂਹਦਾ ਹੁੰਦਾ ਸੀ। ਤੇ ਚੜ੍ਹਤ ਫੁੱਲ ਹੁੰਦੀ ਸੀ ਸਰਦਾਰਾਂ ਦੀ ਉਧਰ ਬੰਬੇ ਵਾਲੇ ਏਰੀਏ 'ਚ। ਗੁਰਦੁਆਰਾ ਚਾਦਰ ਸਾਹਿਬ, ਮੈਂ ਕਹਿੰਦਾ ਸੌ ਸੌ ਟਰੱਕ ਖੜਾ ਹੁੰਦਾ ਸੀ। ਉੱਥੋਂ ਦੇ ਲੋਕ ਵੀ ਲੰਗਰ ਛਕਣ ਆਉਂਦੇ ਸੀ ਵੀ ਯਾਰ ਸਰਦਾਰਾਂ ਦਾ ਲ- ਰੋਟੀ ਪਾਣੀ ਫ੍ਰੀ ਚੱਲਦਾ, ਉੱਥੇ ਚੱਲਦੇ, ਪੈਸੇ ਹੀ ਨਹੀਂ लेते। ਉਹਨਾਂ ਨੇ ਉਹਨਾਂ ਟਾਈਮਾਂ 'ਚ ਹੈਰਾਨ ਹੋਣਾ, ਯਾਰ ਇਹ ਕਹਾਂ ਸੇ ਲਾਤੇ हैं, ਪੈਸੇ ਹੀ ਨਹੀਂ लेते ਯਾਰ, ਜਿਤਨਾ ਮਰਜ਼ੀ ਖਾਓ, ਖੁੱਲਾ ਹੈ। ਉਹ ਹੈਰਾਨ ਹੁੰਦੇ ਹੁੰਦੇ ਸੀ ਵੀ ਸਰਦਾਰ ਇੱਕ ਇਹੋ ਜਿਹੀ ਕੌਮ ਹੈ ਯਾਰ, ਰੋਟੀਆਂ ਦੇ ਵੀ ਪੈਸੇ ਨਹੀਂ ਲੈਂਦੇ। ਮੈਂ ਕਿਹਾ ਭੁਲੇਖੇ 'ਚ ਕਿਤੇ ਗੁਰਦੁਆਰੇ ਦੇ ਕਿਤੇ ਕਿਸੇ ਦੇ ਢਾਬੇ ਤੇ ਬਹਿ ਕੇ ਨਾ ਕਹਿ ਦਿਓ ਵੀ ਕੋਈ ਬਾਤ ਨਹੀਂ ਸਰਦਾਰ ਜੀ ਚੱਲੇ ਆ, ਢਾਹ ਲੂ ਅਗਲਾ, ਵੀ ਤੁਹਾਨੂੰ ਆਇਆ ਹੋਵੇ ਸਰਦਾਰ ਕਦੀ ਫ੍ਰੀ ਹੋਈ ਪਾਉਂਦੇ ਆ। ਪਰ ਅਸੀਂ ਡਰਮ ਭਰ ਕੇ ਜਦੋਂ ਅਸੀਂ ਆ ਕੇ ਉੱਥੇ ਰੁਕੇ ਕ੍ਰੈਸ਼ਰਾਂ ਤੇ, ਉਸਤਾਦ ਮੇਰਾ ਕਹਿੰਦਾ ਮੈਂ ਸੌਂ ਲਾਂ, ਤੂੰ ਨਿਗਾਹ ਰੱਖੀਂ, ਕਿਉਂਕਿ ਚੋਰੀ ਬਹੁਤ ਹੁੰਦੀ ਸੀ, ਢਾਬੇ ਢੂਬਿਆਂ ਤੇ ਪੈਸੇ ਨਿਕਲ ਜਾਂਦੇ ਸੀ। ਮੈਂ ਬੈਠ ਗਿਆ, ਉਹ ਸੌਂ ਗਿਆ, ਜਿਵੇਂ ਸਾਡਾ ਚਾਰਲੀ ਸੁੱਤਾ ਪਿਆ, ਉਹ ਸੌਂ ਗਿਆ। ਭਾਈ ਨੇ ਪੁੱਤ ਪੈ ਜਾ ਤੂੰ, ਖੜਕਾ ਹੋਇਆ। ਜਦੋਂ ਨਾ ਮੈਂ ਵੇਖਿਆ ਬਾਰਾਂ ਕੁ ਵਜੇ ਢਾਬੇ ਵਾਲਾ ਵੱਡਾ ਸਾਰਾ ਲਿਫਾਫਾ ਚੱਕੀ ਜਾਵੇ, ਮੇਰੀ ਨਿਗਾਹ ਪੈ ਗਿਆ, ਉਹਨੇ ਰੋਡ ਪਾਰ ਕਰ ਲਿਆ। ਜੋ ਰੋਡ ਪਾਰ ਕਰਕੇ ਤੇ ਉਹ ਗਾਂਹ ਕੁਛ ਕਰੀ ਜਾਵੇ ਹਨੇਰੇ 'ਚ, ਜਾਣੀ ਮੈਨੂੰ ਦਿਸ ਰਿਹਾ ਹੈ ਵੀ ਕੁਛ ਕਰ ਰਿਹਾ ਹੈ। ਉਧਰੋਂ ਉਹਦੇ ਹੱਥ 'ਚ ਬੋਤਲ ਆ ਵੀ ਮੈਂ ਲੈਟਰੀਨ ਜਾ ਕੇ ਆਇਆ, ਤੇ ਉਹ ਨੱਪਣ ਗਿਆ ਸੀ ਫੀਮ। ਮੈਂ ਕਿਹਾ ਮਨਾ ਇਹਦੇ ਪਿੱਛੇ ਜਾਇਆ ਜਾਵੇ ਵੀ ਕੀ ਕਰਕੇ ਆਇਆ। ਮੈਂ ਕਿਹਾ ਯਾਰ ਇਹ ਜਾਗਦਾ, ਇਹਨੂੰ ਪਤਾ ਲੱਗ ਜੂ। ਮੈਂ ਬੈਠਾ ਰਿਹਾ ਡੇਢ ਕੁ ਘੰਟਾ। ਮੇਰਾ ਉਸਤਾਦ ਨੇ ਕਿਹਾ ਸੀ ਦੋ ਵਜੇ ਉਠਾਈਂ, ਤੇ ਚਾਹ ਚੂਹ ਪੀ ਕੇ ਢਾਈ ਕੁ ਵਜੇ ਗੇਅਰ ਮਾਰਾਂਗੇ, ਠੰਡੇ ਠੰਡੇ ਸਫ਼ਰ ਕੱਢ ਲਾਂਗੇ। ਮੈਂ ਕਿਹਾ ਚੰਗਾ। ਤੇ ਮੈਂ ਭਾਈ ਹੌਲੀ ਕੁ ਦੇ ਕੇ ਗਿਆ, ਜਦੋਂ ਦੇਖਿਆ ਢਾਬੇ ਵਾਲਾ ਸੌਂ ਗਿਆ, ਸੌਂ ਗਿਆ, ਮੈਂ ਵੀ ਤੁਰ ਪਿਆ ਉਧਰ ਨੂੰ ਲੈ ਕੇ ਟਾਰਚ। ਜਦੋਂ ਮੈਂ ਵੇਖਿਆ ਤੇ ਇੱਥੇ ਟੋਆ ਪੱਟਿਆ ਵਾ ਤੇ ਉੱਤੇ ਲੈਟਰੀਨ ਬਹਿ ਗਿਆ ਉਹ। ਮੈਂ ਕਿਹਾ ਵੀ ਇੱਥੇ ਥੱਲੇ ਤਾਂ ਕੁਛ ਹੈਗਾ, ਪਰ ਉੱਤੇ ਜਾਨਵਰ ਭੈੜਾ ਬੈਠਾ, ਇਹਨੂੰ ਕਿਵੇਂ ਉਡਾਈਏ, ਇਹ ਤਾਂ ਹਾਰ ਕਹੇ ਤੋਂ ਵੀ ਨਹੀਂ ਉੱਡਣਾ। ਮੈਂ ਕਿਹਾ ਵੀ ਚੀਜ਼ ਮਹਿੰਗੀ ਹੈ।
ਮੈਂ ਗੱਤਾ ਲੱਭ ਕੇ ਲਿਆਇਆ, ਗੱਤੇ ਨਾਲ ਮੈਂ ਥੱਲਿਓਂ ਡੂੰਘਾ ਕਰਾਹਾ ਲਾ ਕੇ ਮਲ ਮੂਤਰ ਚੱਕਤਾ, ਤੇ ਜਦੋਂ ਮੈਂ ਕੱਢਿਆ ਤੇ ਥੱਲੇ ਲਿਫਾਫਾ ਨਿਕਲਿਆ। ਜਦੋਂ ਮੈਂ ਵੇਖਿਆ ਫੀਮ, ਮੈਂ ਖਿੱਚ ਲਿਆ, ਖਿੱਚਿਆ ਲਿਫਾਫਾ ਪਾਟ ਗਿਆ, ਖਿੱਲਰ ਗਿਆ ਦੂਰ ਤੱਕ। ਮੈਂ ਝੋਲੀ ਕਰ ਲਈ, ਚੱਕ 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 ਚੱਕ। ਜਦੋਂ ਮੈਨੂੰ ਪਤਾ ਲੱਗਾ ਵੀ ਕਿਲੋ ਡੇਢ ਕਿਲੋ ਵਜਨ ਹੋ ਗਿਆ, ਮੈਂ ਭੱਜਿਆ ਆ। ਮੈਂ ਕਿਹਾ ਬਹੁਤ ਆਪਾਂ ਹੀ ਕਰਨੀ ਹੈ। ਮੈਂ ਉਵੇਂ ਹੀ ਟਰੱਕ ਤੇ ਚੜ੍ਹ ਕੇ ਉੱਤੇ ਮੂਹਰੇ ਟੂਲ 'ਚ ਦੀਆਂ ਐਂ ਛੱਡਤੀਆਂ ਥੱਲੇ ਸਿੱਧੀਆਂ ਹੀ। ਡਰੰਮ ਤਾਂ ਭਰੇ ਸੀ, ਖਾਲੀ ਤਾਂ ਸੀਗਾ ਮੂਹਰੇ, ਵਿੱਚ ਛੱਡਤੀਆਂ। ਮੈਂ ਕਿਹਾ ਕੇਰਾਂ ਮੈਂ ਉਠਾਇਆ ਉਸਤਾਦ ਨੂੰ, ਹਲੋ, ਮੈਂ ਕਿਹਾ ਉੱਠ। ਕਹਿੰਦਾ ਕਿਉਂ? ਮੈਂ ਕਿਹਾ ਚਾਹ ਪੀ ਚੱਲੀਏ। ਮੈਨੂੰ ਕਹਿੰਦਾ ਵੱਜ ਗਏ ਹੋਏ ਦੋ। ਮੈਂ ਕਿਹਾ ਬਸ ਵੱਜਣ ਵਾਲੇ ਹੀ ਆ, ਉੱਠ ਖੜ੍ਹ ਤੂੰ। ਮੈਂ ਚਾਹ, ਮੈਂ ਕਿਹਾ ਤੂੰ ਇਹ ਤਾਂ ਸੌਂ ਗਿਆ, ਰਹਿਣ ਦੇ ਚਾਹ ਗਾਂਹ ਵਾਲੇ ਹੋਟਲ ਤੇ ਪੀ। ਮੈਨੂੰ ਕਹਿੰਦਾ ਗੱਲ ਕੀ ਆ? ਮੈਂ ਕਿਹਾ ਲਾਟਰੀ ਲੱਗੀ ਆ ਆਪਣੀ, ਤੂੰ ਗੱਡੀ ਤੋਰ। ਉਹਨੇ ਗੱਡੀ ਤੋਰ ਲਈ। ਮੈਂ ਨਹੀਂ ਦੱਸਿਆ ਲਾਟਰੀ ਕੀ ਲੱਗੀ ਆ। ਉਹ ਮੈਨੂੰ ਕਹਿੰਦਾ ਲਾਟਰੀ ਕੀ ਲੱਗੀ ਆ ਓਏ? ਮੈਂ ਕਿਹਾ ਮਜ਼ਾਕ ਕਰਦਾ ਜੀ। ਚੱਲ ਸਾਲਾ ਕਹਿੰਦਾ ਬਿਨਾਂ ਚਾਹ ਤੋਂ ਤੋਰ ਲਿਆ। ਗਾਂਹ ਆ ਕੇ ਚਾਹ ਪੀ ਲਈ ਉਹਨੇ। ਉਦੋਂ ਕੁੱਟਦੇ ਬਹੁਤ ਹੁੰਦੇ ਸੀ ਡਰਾਈਵਰ, ਕੁੱਟ ਖਾਂਦਾ ਵੀ ਸੀ ਕੰਡਕਟਰ, ਮੈਂ ਨਹੀਂ ਸਾਰੀ। ਤੇ ਮੈਂ ਕਿਹਾ ਨਾ ਅਸੀਂ ਪੰਜਾਬ 'ਚ ਵੜ ਗਏ। ਮੈਂ ਕਿਹਾ ਜੇ ਮੈਂ ਇਹਨੂੰ ਦੱਸਤਾ ਤੇ ਇਹਨੇ ਡਰ ਜਾਣਾ, ਇਹਨੇ ਕਹਿਣਾ ਡਰੰਮ ਲਾਹ ਹੁਣ, ਡਰੰਮ ਲਾਹ ਕੇ ਅੰਦਰੋਂ ਕੱਢ, ਮਰਾਏਗਾ, ਐਂ ਕਰੇਗਾ। ਮੈਂ ਕਿਹਾ ਮਨਾ ਡਰੰਮਾਂ ਨੂੰ ਕਿਹੜਾ ਤਲਾਸ਼ੀ ਲੈਂਦਾ। ਅਸੀਂ ਬਈ ਉਵੇਂ ਹੀ ਲੰਘ ਆਏ, ਸਾਨੂੰ ਕਿਸੇ ਨੇ ਨਹੀਂ ਰੋਕਿਆ। ਜਦੋਂ ਫਿਰੋਜ਼ਪੁਰ ਟੱਪ ਕੇ ਮੈਂ ਕਿਹਾ ਗੱਲ ਦੱਸਾਂ ਇੱਕ, ਮੈਨੂੰ ਕਹਿੰਦਾ ਦੱਸ। ਮੈਂ ਕਿਹਾ ਆਪਣੀ ਗੱਡੀ 'ਚ ਡੇਢ ਕਿੱਲੋ ਅਫੀਮ ਹੈ। ਭਾਵੇਂ ਤੂੰ ਕਿੱਥੋਂ ਲਿਆਇਆ ਤੂੰ? ਮੈਂ ਕਿਹਾ ਨੱਪਣ ਗਿਆ ਸੀ ਢਾਬੇ ਵਾਲਾ, ਮੈਂ ਖਿੱਚ ਲਿਆ। ਉਹ ਜਾ ਓਏ ਸਾਲਿਆ, ਕਹਿੰਦਾ ਮਰਾਤੇ ਸੀ। ਮੈਂ ਕਿਹਾ ਹੁਣ ਤਾਂ ਪਹੁੰਚ ਗਏ। ਜਦੋਂ ਅਸੀਂ ਭੋਗਪੁਰ ਗਏ ਫੈਕਟਰੀ 'ਚ ਤਾਂ ਲੇਬਰ ਆ ਗਈ ਡਰਮ ਖਾਲੀ ਕਰਨ, ਚਾਰ ਜਾਣੇ ਉਹ। ਮੈਂ ਕਿਹਾ ਬਾਈ ਮੇਰੀ ਗੱਲ ਸੁਣੋ, ਇੱਕ ਇੱਕ ਪੁੜੀ ਦੇ ਦੂੰਗਾ ਤੁਹਾਨੂੰ ਅਫੀਮ ਵਾਲੀ ਖਾਣ ਨੂੰ, ਰੌਲਾ ਨਾ ਪਾਇਓ, ਸਾਡੀ ਅਫੀਮ ਪਈ ਆ। ਉਹ ਕਹਿੰਦਾ, ਮੈਂ ਕਿਹਾ ਜਦੋਂ ਇੱਕ ਧਾਂਕ ਰਹਿ ਗਈ ਸਾਨੂੰ ਸੱਦ ਲਿਓ। ਮੈਂ ਬੈਠਾ ਤਾਂ ਥੱਲੇ ਹੀ ਰਿਹਾ ਸਾਹਮਣੇ, ਮੈਂ ਗਿਆ ਨਹੀਂ। ਮੈਂ ਕਿਹਾ ਇਹਨਾਂ ਦਾ ਕੀ ਆ, ਧਾਂਕ ਨੂੰ ਪੈ ਜਾਣ ਗਾਂਹ ਵਾਲੀ ਨੂੰ। ਜਦੋਂ ਆ ਗਈ ਮੇਰੀ ਵਾਰੀ, ਮੈਂ ਕਿਹਾ ਪਰਾਂ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਮੈਂ ਚੁੱਕਦੀ ਚੁੱਕ ਕੇ ਇੱਕ ਇੱਕ ਪੁੜੀ ਉਹਨਾਂ ਨੂੰ ਫੜਾ ਕੇ ਮੈਂ ਲਿਆਇਆ, ਟੂਲ 'ਚ ਲਿਆ ਕੇ ਅੰਦਰ ਸੁੱਟਤੀ। ਉਹ ਤੇਰਾ ਭਲਾ ਹੋ ਜੇ, ਕਹਿੰਦਾ ਬਰਾਤ ਸੀ ਕਮਲਿਆ। ਮੈਂ ਕਿਹਾ ਕੋਈ ਨਾ, ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਮਾੜੀ ਚੀਜ਼ ਹੈ, ਵੀ ਮੈਂ ਚੱਕ ਤਾਂ ਲਈ ਵੀ ਇਹ ਨੁਕਸਾਨ ਕਰੂਗੀ ਕਿਸੇ ਦਾ। ਅਸੀਂ ਰਹਿਣਾ ਸੀ ਪਿੰਡ, ਬਹੁਤ ਟਾਈਮ ਬਾਅਦ ਆਉਂਦੇ ਹੁੰਦੇ ਸੀ ਪਿੰਡ, ਪੰਦਰਾਂ ਪੰਦਰਾਂ ਦਿਨ ਉਸਤਾਦ ਲਾਉਂਦਾ ਸੀ। ਘਣੂਪੁਰ ਕਾਲੇ ਪਿੰਡ ਹੁੰਦਾ ਸੀ ਛੇਹਰਟੇ ਲਾਗੇ ਅੰਮ੍ਰਿਤਸਰ 'ਚ। ਅਸੀਂ ਉੱਥੇ ਰਹੇ, ਮੈਨੂੰ ਬਾਈ ਨਾਂ ਤੇ ਮੈਂ ਬਹੁਤ ਮਸ਼ਹੂਰ ਸੀ ਉਦੋਂ। ਸਾਰੇ ਕਹਿੰਦੇ ਬਾਈ ਆਇਆ, ਬਾਈ ਆਇਆ, ਬਾਈ ਕਹਿੰਦੇ ਆਪਾਂ ਨੂੰ। ਤੇ ਉਹਦਾ ਭਰਾਵਾ ਘਰਾਂ ਚੋਂ ਸੱਦ ਸੱਦ ਲਿਆਇਆ ਕਰੇ ਤੜਕੇ ਹਰੇਕ ਨੂੰ, ਆਹ ਮਾਲਕਾ, ਆਹ ਖਾ ਮਾਲ, ਆਹ ਖਾ ਮਾਲ। ਹੁਣ ਪੰਦਰਾਂ ਦਿਨ ਰਹੇ, ਪੰਦਰਾਂ ਦਿਨ ਹੀ ਖਵਾਈ ਗਿਆ। ਉਹਨੇ ਓਨੇ ਕੁ ਮਾਲ ਨਾਲ ਅੱਧਾ ਪਿੰਡ ਲਾਤਾ ਅਫੀਮ ਖਾਣ। ਮਗਰ ਫੋਨ ਲਾਇਆ ਕਰਨ, ਛਟਾਂਕ ਮੇਰੀ ਲਿਆ ਦੀ, ਛਟਾਂਕ ਮੇਰੀ ਲਿਆ ਦੀ। ਉਹ ਕਹਿੰਦਾ ਅਸੀਂ ਨਹੀਂ ਲਿਆਉਂਦੇ ਲਿਆਉਂਦੇ ਹੁੰਦੇ, ਉਹ ਤਾਂ ਕੁਦਰਤੀ ਆ ਗਈ। ਵਿਚਾਰੇ ਉੱਥੋਂ ਮਹਿੰਗੀ ਸਸਤੀ ਲਿਆ ਕਰਨ। ਤੇ ਜਦੋਂ ਮੈਨੂੰ ਇੱਕ ਨੇ ਦੱਸਿਆ, ਕਹਿੰਦਾ ਪੱਟ ਤੇ ਯਾਰ। ਮੈਂ ਕਿਹਾ ਕਿਉਂ? ਕਹਿੰਦਾ ਤੇਰੇ ਉਸਤਾਦ ਨੇ ਯਾਰ ਅਫੀਮ ਖਾਣ ਲਾਤੇ। ਉਸਤਾਦ ਨੇ ਕਾਹਨੂੰ ਲਾਤੇ, ਜੱਟ 'ਚ ਗਿਆ ਮੈਂ ਹੀ ਲਾਤੇ। ਮੈਂ ਚੱਕਦਾ ਨਾ, ਤੁਹਾਡੇ ਆ ਕੰਡੇ ਬੀਜੇ ਨਾ ਜਾਂਦੇ। ਇਹ ਕਿਸੇ ਨੂੰ ਨਸ਼ੇ ਲਾਉਣਾ ਬਹੁਤ ਵੱਡਾ ਪਾਪ ਹੈ।
ਕਿਉਂਕਿ ਡਰਾਈਵਰ ਕੰਡਕਟਰ ਨੂੰ ਆਮ ਹੀ ਰੋਕਦਾ ਹੁੰਦਾ ਸੀਗਾ ਨਸ਼ੇ ਤੋਂ ਵੀ ਨਹੀਂ, ਬਚ ਕੇ ਰਹਿ। ਇਹ ਨਹੀਂ ਮਤਲਬ ਕਿ ਵੀ ਨਸ਼ਾ ਖਾ ਜੂਗਾ ਇਹ, ਕਿਉਂਕਿ ਨਸ਼ਾ ਸਸਤਾ ਸੀ, ਜਿੰਨਾ ਮਰਜ਼ੀ ਖਾਈ ਜਾਂਦਾ। ਕੰਮ ਵੀ ਲੈਂਦੇ ਸੀ ਕੰਡਕਟਰ ਤੋਂ, ਸਾਰੀ ਗੱਡੀ ਤੇ ਕੱਪੜਾ ਮਾਰਨਾ, ਟਾਇਰਾਂ ਤੱਕ ਕੱਪੜਾ ਮਰਾਉਂਦੇ ਸੀ, ਥੱਲੇ ਚਾਸੀ ਤੇ ਕੱਪੜਾ ਮਾਰੋ। ਪਰ ਬੈਟਰੀਆਂ ਬਹੁਤ ਸੁੱਟਦਾ ਸੀ ਕੰਡਕਟਰ। ਸਾਰੇ ਭਰਾ ਕਮੈਂਟ ਕਰਨਗੇ ਜਿਹੜੇ ਕੰਡਕਟਰ ਰਹੇ ਆ ਪੁਰਾਣੇ ਆਪਣੇ। ਬਾਹਰ ਮੂੰਹ ਕੱਢ ਕੇ ਟਾਇਰ ਦੇਖਣੇ ਆਏ ਮਗਰ, ਉਹਨੇ ਕਹਿਣਾ ਟਾਇਰ ਦੇਖੀ ਜਾਂਦਾ, ਠੰਡੀ ਹਵਾ ਪੈਣੀ, ਸੌਂ ਜਾਣਾ। ਹੁਣ ਡੇਢ ਦੋ ਵਜੇ ਆਮ ਹੀ ਨੀਂਦ ਆਉਂਦੀ ਸਾਰਿਆਂ ਨੂੰ, ਉਹ ਪਤਾ ਹੀ ਨਾ ਲੱਗਣਾ ਟਾਰਚ ਕਿਹੜੇ ਵੇਲੇ ਹੱਥ ਚੋਂ ਨਿਕਲ ਜਾਣੀ। ਜਦੋਂ ਕਹਿਣਾ ਓਏ ਮੂੰਹ ਅੰਦਰ ਕਰ, ਹਾਂ ਮੈਂ ਤਾਂ ਟਾਇਰ ਵੇਂਹਦਾ ਸੀ, ਟਾਰਚ ਕਿੱਥੇ ਆ? ਹੈਂ, ਟਾਰਚ ਤਾਂ ਅੰਦਰ ਹੀ ਆ, ਪਤਾ ਹੁੰਦਾ ਸੀ ਉਹ ਤਾਂ ਛੱਡਤੀ ਮੈਂ। ਦੋ ਤਿੰਨ ਮਾਰਨੀਆਂ ਤੁਰੀ ਜਾਂਦੀ ਗੱਡੀ, ਸਾਲਿਆ ਟਾਰਚ ਛੱਡਤੀ, ਨਿਗਾਹ ਰੱਖੀ ਹੁਣ ਤੇਰੇ ਵਰਗਾ ਕੋਈ ਹੋਰ ਸਿੱਟ ਕੇ ਗਿਆ ਉਹ ਭੱਦਰਪੁਰ ਚ ਚੱਕ ਕੇ, ਉਹ ਬਾਅਦ ਦੋ ਚਾਰ ਕਿਲੋਮੀਟਰ 'ਚ ਹੀ ਮਿਲ ਜਾਂਦੀ ਹੁੰਦੀ ਸੀ ਭਈ ਉਹ, ਕਿਉਂਕਿ ਹਰੇਕ ਕੰਡਕਟਰ ਹੀ ਸਿੱਟਦਾ ਸੀ ਤੇ ਹਰੇਕ ਢਾਬੇ ਤੇ ਟਾਰਚਾਂ ਮਿਲਦੀਆਂ ਹੁੰਦੀਆਂ ਸੀ ਛੱਲਾਂ ਵਾਲੀਆਂ। ਪਤਾ ਹੁੰਦਾ ਵੀ ਸਭ ਤੋਂ ਵੱਧ ਇਹ ਗਵਾਚਦੀਆਂ ਇਹਨਾਂ ਦੀਆਂ। ਤੇ ਜਾਂ ਟਾਇਰ ਖੜਕਾਉਣ ਵਾਲੀ ਕੁੰਡੀ, ਜੇ ਉਹ ਬਾਹਰ ਕੱਢ ਲਈ ਹੱਥ 'ਚ ਉਹ ਨਿਕਲ ਜਾਣੀ, ਪੇਚਕਸ ਕੱਢ ਲਿਆ ਪੇਚਕਸ ਨਿਕਲ ਜਾਣਾ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਚੀਜ਼ ਡਿੱਗ ਪਈ। ਟਾਇਰ ਖੜਕਾਉਣੇ, ਚੱਲ ਓਏ ਟਾਇਰ ਖੜਕਾ ਕੇ ਆ, ਡੰਗ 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 ਖੜਕਾ ਕੇ ਆ ਗਈ। ਇੱਕ ਦਿਨ ਸਾਡਾ ਟਾਇਰ ਪੈਂਚਰ, ਉਹਨੇ ਮੇਰੇ ਦੋ ਤਿੰਨ ਮਾਰੇ ਲਫੜੇ, ਮੈਨੂੰ ਕਹਿੰਦਾ ਤੇਰਾ ਪਿਓ ਪੈਂਚਰ ਆ, ਕਹਿੰਦਾ ਖੜਕਾਇਆ ਨਹੀਂ? ਮੈਂ ਕਿਹਾ ਖੜਕਾਇਆ ਹੈ। ਤੇ ਕਹਿੰਦਾ ਇਹਦਾ ਪੈਂਚਰ ਆ। ਮੈਂ ਕਿਹਾ ਹੁਣ ਪੈਂਚਰ ਦਾ ਮੈਨੂੰ ਕੀ ਪਤਾ, ਮੇਰਾ ਕੰਮ ਆ ਖੜਕਾਉਣਾ, ਮੈਂ ਖੜਕਾ ਤੇ। ਕਹਿੰਦਾ ਸਾਲਿਆ ਢੋਲਾ ਏ, ਕਹਿੰਦਾ ਕਿਵੇਂ ਖੜਕਾਉਣਾ? ਮੈਂ ਕਿਹਾ ਬਸ ਕੁੰਡੀਆਂ ਮਾਰਦਾ ਦੋ ਵਾਰੀ, ਮੈਂ ਦੇਖਦਾ ਸਾਰਿਆਂ ਨੂੰ, ਉਵੇਂ ਕੁੰਡੀਆਂ ਮਾਰ ਕੇ ਟੱਪਿਆ ਉਹਨਾਂ ਮੈਂ। ਉਹ ਕਹਿੰਦੇ ਇਹਦੀ ਆਵਾਜ਼ ਸੁਣਨੀ ਹੁੰਦੀ ਆ, ਆਵਾਜ਼ ਵੀ ਹਵਾ ਤਾਂ ਨਹੀਂ ਘੱਟ ਆ, ਬੋਲਾ ਬੋਲੀ ਜਾਂਦਾ ਤੇਰਾ, ਹਵਾ ਵਾਧੂ ਹੀ ਰਹਿ ਗਈ ਇਹਦੇ 'ਚ, ਬਰੀਕ ਪੈਂਚਰ ਹੈ ਇਹ, ਆਹ ਕੜਕਦਾ ਟੱਲੀ ਵਾਂਗੂ। ਡਰਾਈਵਰ ਸਹੀ ਡਰਾਈਵਰ ਟਾਇਰ ਤੇ ਕੁੰਡੀ ਮਾਰ ਕੇ ਹਵਾ ਦੱਸ ਦਿੰਦਾ ਟਾਇਰ 'ਚ ਕਿੰਨੀ ਹੈ। ਉਹ ਹੁੰਦੀ ਸੀ ਡਰਾਈਵਰੀ, ਕੁੱਟ ਖਾ ਕੇ ਸਿੱਖਿਆ। ਹੁਣ ਕੁੱਟ ਕਿਹੜਾ ਖਾਂਦਾ, ਪਹਿਲਾਂ ਤਾਂ ਤਨਖਾਹ ਪਾਉਂਦਾ ਵੀ ਕਿੰਨੀ ਦੇਂਗਾ ਫੇਰ ਚੱਲੂ, ਰੋਟੀ ਪਾਣੀ ਵਧੀਆ ਖਵਾਵੇਂਗਾ, ਕਿੱਲੋ ਗੇੜੇ ਦਾ ਮਾਲ ਦੇਂਗਾ, ਚਾਹੇ ਖਾਂਦਾ ਚਾਹੇ ਨਹੀਂ, ਜੇ ਨਹੀਂ ਖਾਂਦਾ ਘਰੇ ਲਿਆ ਕੇ ਦੇਊ ਕਿਸੇ ਨੂੰ ਰਿਸ਼ਤੇਦਾਰ ਨੂੰ, ਨਹੀਂ ਵੇਚੂ, ਕਿੱਲੋ ਮਾਲ ਮੈਂ ਲੈਣਾ ਗੇੜੇ ਦਾ, ਕਮਿਟਮੈਂਟ ਹੁੰਦੀ ਹੈ, ਫੇਰ ਜਾਂਦਾ ਤੇ ਫਿਰ ਉਹੋ ਜਿਹੀ ਗੱਡੀ ਸਿਖਾਉਂਦਾ ਅਗਲਾ, ਇਕੱਲਾ ਸਟੀਅਰਿੰਗ ਹੀ ਚਲਾਉਣਾ ਸਿਖਾਉਂਦਾ ਸਿੱਧਾ ਬਸ, ਬਾਕੀ ਗੱਡੀ ਦੇ ਪਾਰਟਸ ਬਾਰੇ ਕੁਝ ਨਹੀਂ ਪਤਾ ਜੇ ਖਰਾਬ ਹੋ ਗਈ ਵੀ ਇਹਦਾ ਕਰਨਾ ਕੀ ਹੈ, ਫਿਰ ਰੱਬ ਰਾਖਾ ਹੀ ਹੈ। ਤੇ ਜੇ ਕੁੱਟ ਖਾ ਕੇ ਸਿੱਖਿਆ ਹੋਵੇ ਫਿਰ ਭੂਰਾ ਭੂਰਾ ਗੱਲ ਦਾ ਪਤਾ ਹੁੰਦਾ ਬੰਦੇ ਨੂੰ। ਗੱਡੀ ਦੀ ਆਵਾਜ਼ ਵੀ ਆ ਗਈ ਦੱਸ ਦਿੰਦਾ ਜੇ ਗੇਅਰ ਦੀ ਆਵਾਜ਼ ਆ ਗਈ ਤਾਂ ਮਗਰੋਂ ਆਉਣੀ ਆ ਕਰਾਉਣ ਚੋਂ, ਜੇ ਕਰਾਉਣ ਚੋਂ ਆਵਾਜ਼ ਆਉਂਦੀ ਹੈ ਤਾਂ ਗੇਅਰ ਕੋਲੋਂ ਆਉਣੀ ਹੈ। ਬੰਦਾ ਦੱਸ ਦਿੰਦਾ ਹੁੰਦਾ ਸੀਗਾ ਵੀ ਕਰਾਉਣ ਗਿਆ ਤੇ ਗੇਅਰ ਦੀ ਆਵਾਜ਼ ਹੈ। ਤੇ ਅੱਜ ਕੱਲ੍ਹ ਵਾਲੇ ਨੂੰ ਪੁੱਛ ਲਈ ਜੇ ਆਵਾਜ਼ ਆਉਣ ਲੱਗੀ ਮਿਸਤਰੀ ਨੂੰ ਦਿਖਾਊਗਾ ਯਾਰ ਆਵਾਜ਼ ਕਾਹਦੀ ਹੈ, ਇਹ ਨਹੀਂ ਪਤਾ ਲੱਗਣਾ ਵੀ ਕਰਾਉਣ ਦੀ ਹੈ ਕਿ ਗੇਅਰ ਦੀ ਹੈ। ਉਦੋਂ ਡਰਾਈਵਰ ਦੱਸਦਾ ਹੁੰਦਾ ਸੀ ਵੀ ਕਰਾਉਣ ਚੋਂ ਆਵਾਜ਼ ਆ ਗਈ ਜਾਂ ਗੇਅਰ ਚੋਂ ਆ ਗਈ, ਇੰਨਾ ਤਜਰਬਾ ਹੁੰਦਾ ਸੀ।
ਤੇ ਡਰਾਈਵਰ ਪੰਜਾਬੀ ਨੂੰ ਰੱਖਦੇ ਸੀ ਸਾਰੇ ਕੰਪਨੀਆਂ ਵਾਲੇ। ਬੰਬੇ ਦੇ ਵਿੱਚ ਬੀਟੀਐਸ ਟਰਾਂਸਪੋਰਟ ਹੁੰਦੀ ਸੀ, ਬੋਹਰਾ ਟਰਾਂਸਪੋਰਟ, ਫਿਲਮਾਂ 'ਚ ਆਮ ਹੀ ਦੇਖੀ ਆ ਤੁਸੀਂ, ਗੱਡੀਆਂ ਫਿਰਦੀਆਂ ਹਾਫ ਡਾਲੇ ਦੀ। ਇੱਕ ਐਨ ਐਨ ਸੰਸ ਨਰਸੀ ਟਰਾਂਸਪੋਰਟ ਹੁੰਦੀ ਸੀ, ਉਹਨਾਂ ਕੋਲ ਢਾਈ ਢਾਈ ਤਿੰਨ ਤਿੰਨ ਸੌ ਗੱਡੀ ਹੁੰਦੀ ਸੀ, ਟੋਟਲ ਪੰਜਾਬੀ। ਕਿਉਂ? ਉਹਨਾਂ ਨੇ ਕਹਿਣਾ ਸਰਦਾਰਾਂ ਤੋਂ ਬਿਨਾਂ ਕੋਈ ਗੱਡੀ ਨਹੀਂ ਚਲਾ ਸਕਦਾ। ਤੇ ਬੰਬੇ ਦੇ ਅੰਦਰ ਹਵਾ ਨੂੰ ਗੰਢਾਂ ਦਿੰਦੇ ਜਾਂਦੇ ਹੁੰਦੇ ਸੀ, ਕਿਉਂਕਿ ਬੰਬਾ ਕਿਹੜਾ ਛੋਟਾ ਹੈ। ਉਦੋਂ ਵੇਖੀਆਂ ਜਾ ਕੇ ਡਬਲ ਛੱਤੀਆਂ ਬੱਸਾਂ ਵੀ ਆਹ ਫਿਰਦੀਆਂ ਨਹੀਂ, ਪਹਿਲਾਂ ਫਿਲਮਾਂ 'ਚ ਵੇਖਦੇ ਹੁੰਦੇ ਸੀ, ਟੀਵੀਆਂ 'ਚ। ਤੇ ਉਹ ਬੱਸਾਂ ਇੰਨੀ ਤੇਜ਼ ਜਾਂਦੀਆਂ, ਅਸੀਂ ਵੇਖਿਆ ਉਹਨਾਂ ਦੇ ਨਾਲ ਤੀਰ ਦਾ ਨਿਸ਼ਾਨ ਹੁੰਦਾ ਐ, ਡਰਾਈਵਰ ਕੋਲੇ ਹੁੰਦੀ ਉਹਦੀ ਖਿੱਚ ਜੀ, ਉਹਨੇ ਐਂ ਖਿੱਚ ਦੇਣਾ, ਉਧਰੋਂ ਤੀਰ ਨਿਕਲਿਆ ਆਉਣਾ ਵੀ ਐਂ ਨੂੰ ਮੁੜਨਾ, ਘੁਮਾ ਦੇਣੀ ਆ, ਫੇਰ ਭਲਾ ਟਾਇਰ ਥੱਲੇ ਆ ਜਾਓ ਤੁਸੀਂ, ਉਹਦਾ ਤੀਰ ਨਿਕਲਿਆ ਵਾ, ਉਹ ਤੁਸੀਂ ਰੁਕਣਾ। ਜੇ ਇੱਧਰਲਾ ਕੱਢਤਾ ਤਾਂ ਇੱਧਰ ਨੂੰ ਘੁਮਾ ਦੇਣੀ ਆ ਬਸ, ਤੀਰ ਕੱਢਣ ਤੋਂ ਇੱਕ ਮਿੰਟ ਬਾਅਦ ਗੱਡੀ ਨੇ ਘੁੰਮਣਾ ਹੈ। ਫੇਰ ਨਹੀਂ ਉਹਨਾਂ ਨੇ ਮਗਰ ਵੇਖਣਾ ਸ਼ੀਸ਼ੇ 'ਚ ਕੋਈ ਆਉਂਦਾ ਕਿ ਨਹੀਂ, ਕਿਉਂਕਿ ਸਾਡਾ ਇਸ਼ਾਰਾ ਹੋ ਗਿਆ। ਤੇ ਜਿੰਨੀ ਸਪੀਡ ਜਾਂਦੀ ਓਨੀ ਸਪੀਡ 'ਚ ਘੁਮਾ ਦੇਣੀ, ਜਿਹੜੇ ਉੱਤੇ ਬੈਠੇ ਨੇ ਉਹਨਾਂ ਨੂੰ ਆਇਆ ਹੁੰਦਾ ਇਹ ਗਈ। ਪਰ ਉਹ ਕਹਿੰਦੇ ਇਹਦਾ ਇਨਾਮ ਹੈ ਜੇ ਕੋਈ ਪਲਟਾ ਦੇ। ਮੈਂ ਪਹਿਲੀ ਵਾਰ ਸੁਣਿਆ ਸੀ। ਮੈਂ ਕਿਹਾ ਲਿਆ ਇਨਾਮ ਦੇਣ, ਮੈਂ ਪਲਟਾ ਦਿੰਦਾ, ਸਿੱਧੀ ਤਾਂ ਨਹੀਂ ਚਲਾਉਣੀ ਆਉਂਦੀ, ਪਲਟਾ ਤਾਂ ਦੇਵਾਂਗੇ। ਕਹਿੰਦਾ ਸਾਲਾ ਐਂ ਕਿਵੇਂ ਪਲਟਾ ਦੇਂਗਾ? ਮੈਂ ਕਿਹਾ ਉੱਚੇ ਨੀਵੇਂ ਥਾਂ ਚੜਾ ਕੇ ਸੁੱਟ ਦਿਆਂਗੇ। ਕਹਿੰਦਾ ਉਵੇਂ ਨਹੀਂ, ਮੋੜ ਤੋਂ, ਜਿਵੇਂ ਐਂ ਮੋੜਦੇ ਆ, ਭੱਜੀ ਫਿਰਦੀ ਬੱਸ ਨਹੀਂ ਪਲਟਦੀ। ਬਾਅਦ ਚ ਪਤਾ ਲੱਗਿਆ ਜਦੋਂ ਡਰਾਈਵਰ ਬਣ ਗਏ ਵੀ ਕਿਉਂ ਨਹੀਂ ਪਲਟਦੀ। ਉਹਦੀਆਂ ਕਮਾਨੀਆਂ ਪੁੱਠੀਆਂ, ਆਮ ਕਮਾਨੀ ਐਂ ਹੁੰਦੀ ਆ ਤਾਂਹ ਨੂੰ, ਉਹ ਪੁੱਠੀ ਕਰਕੇ ਲਾਈ ਥੱਲੇ ਨੂੰ। ਜਦੋਂ ਐਂ ਹੋ ਗਈ ਕਮਾਨੀ ਨੇ ਸਿੱਧੀ ਹੋਣਾ, ਉਨੀ ਗੱਡੀ ਨੂੰ ਤਾਂਹ ਚੱਕੀ ਜਾਣਾ ਜਿੰਨੀ ਗੱਡੀ ਮੁੜੀ ਜਾਊਗੀ। ਜੇ ਹੁਣ ਕਮਾਨੀਆਂ ਆਏਂ ਆ, ਜਦੋਂ ਇੱਧਰ ਵਜਨ ਪਿਆ ਉਹਨੇ ਸਿੱਧੀ ਹੋਈ ਜਾਣਾ, ਉਨੀ ਗੱਡੀ ਟੇਢੀ ਹੋਈ ਜਾਂਦੀ। ਉਹ ਪੁੱਠੀਆਂ ਕਮਾਨੀਆਂ ਦੀ ਵਜ੍ਹਾ ਨਾਲ ਨਹੀਂ ਪਲਟਦੀ। ਮੈਂ ਖੁਦ ਆਪਣੀਆਂ ਅੱਖਾਂ ਨਾਲ ਵੇਖ ਕੇ ਮੈਂ ਆਪਦੇ ਉਸਤਾਦ ਨੂੰ ਦੱਸਿਆ, ਮੈਂ ਕਿਹਾ ਪਲਟਦੀ ਕਿਉਂ ਨਹੀਂ, ਕਮਾਨੀ ਪੁੱਠੀ ਹੈ ਇਹਦੀ। ਕਹਿੰਦਾ ਹਾਂ, ਇਹ ਕਿਸੇ ਸਕੀਮ ਨਾਲ ਲਾਈ ਅਗਲੇ ਨੇ, ਤਾਂ ਹੀ ਨਹੀਂ ਪਲਟਦੀ, ਇੰਨੀਆਂ ਇੰਨੀਆਂ ਉੱਚੀਆਂ ਬੱਸਾਂ ਉਹ। ਮੈਂ ਕਿਹਾ ਨਹੀਂ ਤਾਂ ਗੇੜਾ ਖਾ ਜਾਣ। ਤੇ ਮੈਂ ਕਿਹਾ ਵੀ ਵਾਕਈ ਤਕਨੀਕ ਹੈ, ਕੋਈ ਵੀ ਚੀਜ਼ ਬਣਦੀ ਹੈ ਦੇਖੋ ਉਹਦੀ ਤਕਨੀਕ ਹੁੰਦੀ ਹੈ ਵੀ ਸੜਕ ਤੇ ਜੰਮ ਕੇ ਰਵੇ। ਕਾਰ ਬਣਦੀ ਹੈ, ਕਾਰ ਦੀ ਸਪੀਡ ਜ਼ਿਆਦਾ ਹੁੰਦੀ ਹੈ, ਉਹਦਾ ਲੇਦਾ ਸੀਸਾ ਹੁੰਦਾ। ਸੀਸਾ ਸਿੱਧਾ ਵੀ ਲਾ ਸਕਦੇ ਆ, ਸਿੱਧਾ ਸੀਸਾ ਐਵਰੇਜ ਘਟਾਉਂਦਾ, ਕਿਉਂਕਿ ਜੇ ਤਾਂ ਪੰਜਾਹ ਤੱਕ ਜਾਣਾ, ਚਾਲੀ ਪੰਜਾਹ ਤੱਕ, ਸੱਠ ਤੱਕ, ਫਿਰ ਤਾਂ ਠੀਕ ਹੈ। ਜੇ ਜਾਣਾ ਸੀ ਸੌ ਤੋਂ ਉੱਤੇ ਆ, ਸੌ ਤੇ, ਫਿਰ ਉਹ ਖਿੱਚ ਪੈਂਦੀ ਹੈ, ਹਵਾ ਦੀ ਧੱਕ ਪੈਂਦੀ ਹੈ, ਫਿਰ ਗੱਡੀ ਵੱਧਦੀ ਨਹੀਂ। ਜਦੋਂ ਸੀਸਾ ਟੇਢਾ ਹੋਣ ਨਾਲ ਹਵਾ ਕ੍ਰਾਸ ਹੋਈ ਜਾਂਦੀ ਹੈ, ਗੱਡੀ ਹਵਾ ਨੂੰ ਚੀਰਦੀ ਜਾਂਦੀ ਹੈ। ਬੱਸਾਂ ਤੇ ਵੀ ਗੌਰ ਕਰਿਓ, ਸੀਸਾ ਗੋਲ ਹੁੰਦਾ ਹੋਣ ਵਾਲੀਆਂ ਤੇ, ਤਾਂ ਹੀ ਹੁੰਦਾ ਕਿ ਹਵਾ ਤਿਲਕ ਜੇ ਉੱਤੋਂ, ਧੱਕਾ ਨਾ ਪਵੇ ਗੱਡੀ ਨੂੰ।